Sarbjit sangrurvi ਦੀ ਰਚਨਾ। ਇੱਕ ਸਹੇਲੀ ਤੇਰੀ ਕੋਰਸ ਸੀ ਕਰਦੀ, ਕਰਦੀ ਸੀ ਕੰਪਿਊਟਰ ਦਾ। ਨਾ ਭੁੱਲਿਆ ਨਾ, ਨਾ ਉਸਦਾ ਸੰਗਰੂਰਵੀ ਸੈਂਟਰ ਅਤੇ ਟਿਊਟਰ ਦਾ। ਇੱਕ ਸਹੇਲੀ ਤੇਰੀ ਕੋਰਸ ਸੀ ਕਰਦੀ, ਕਰਦੀ ਸੀ ਕੰਪਿਊਟਰ ਦਾ, ਕਰਦੀ ਸੀ ਕੰਪਿਊਟਰ ਦਾ। ਨਾ ਭੁੱਲਿਆ ਨਾ, ਨਾ ਭੁੱਲਿਆ ਨਾ, ਨਾ ਉਸਦਾ ਸੰਗਰੂਰਵੀ ਸੈਂਟਰ ਅਤੇ ਟਿਊਟਰ ਦਾ, ਸੈਂਟਰ ਅਤੇ ਟਿਊਟਰ ਦਾ। ਸਹੇਲੀ ਤੇਰੀ ਦਾ ਨਾਮ ਨਹੀਂ ਦੱਸਣਾ, ਕਹਿ ਕਾਲੋ ਦੀਪ ਨੂੰ ਨਹੀਂ ਕਦੇ ਹੱਸਣਾ।